ਪੀੜਾ ਨਹੀਂ ਸ਼ੌਕ ਉਹ ਕੀ ਬਾਤ ਹੈ ਭਾਈ ਹਾਏ ਪੀੜਾ ਨਹੀਂ ਸ਼ੌਕ ਲੋਕੀ ਆਖਦੇ ਸ਼ਰਾਬੀ ਪਰ ਤੇਰੀਆਂ ਦੁੱਖਾਂ ਦੇ ਸਤਾਏ ਹੋਏ ਪੀਨੇ ਆਏ ਖਾਰੇ ਕਦੋਂ ਦੇ ਮਰ ਮੁਕ ਜਾਂਦੇ ਜਾਂਦੇ ਪੀਣ ਦਾ ਨਹੀਂ ਸ਼ੌਕ ਲੋਕੀ ਆਖਦੇ ਸ਼ਰਾਬੀ ਸਾਦਾ ਬਾਰੇ ਤੇਰੇ ਤੇ ਪੀਰਾ ਦੀ ਮਜ਼ਾਰ ਸੁਖ ਦੀ ਰਹੀ ਤੂੰ ਸੁਖਾ ਮੇਰੇ ਲਈ ਹਜ਼ਾਰ ਹੋਏ ਸਾਦਾ ਬਾਰੇ ਤੇਰੇ ਤੇ ਪੀਰਾ ਦੀ ਮਜ਼ਾਰ ਸੁਖ ਦੀ ਰਹੀ ਤੂੰ